ਬੱਬਰ ਖਾਲਸਾ ਦੇ ਗਰੁੱਪ ਗੁਰਗੇ ਨਾਲ ਹੋਇਆ ਪੁਲਿਸ ਦਾ ਮੁਕਾਬਲਾ। ਬੱਬਰ ਖਾਲਸਾ ਗਰੁੱਪ ਦੇ ਗੁਰਗੇ ਵੱਲੋਂ ਕੀਤੀ ਗਈ ਪੁਲਿਸ ਉੱਤੇ ਫਾਇਰਿੰਗ। ਪੁਲਿਸ ਵੱਲੋਂ ਜਵਾਬੀ ਫਾਇਰਿੰਗ ਵਿੱਚ ਬੱਬਰ ਖਾਲਸਾ ਗਰੁੱਪ ਦੇ ਗੁਰਗੇ ਦੇ ਲੱਤ 'ਚ ਵੱਜੀ ਗੋਲੀ। ਅੱਜ ਖਰੜ ਸੀਆਈਏ ਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਖਰੜ ਦੇ ਪਿੰਡ ਚੱਪੜਚਿੜੀ ਨੇੜੇ ਬੱਬਰ ਖਾਲਸਾ ਇੰਟਰਨੈਸ਼ਨਲ ਗਰੁੱਪ ਦੇ ਚਾਰ ਬੰਦਿਆਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ, ਜਿਹੜੇ ਕਿ ਐਂਟੀ ਸੋਸ਼ਲ ਐਲੀਮੈਂਟਸ ਦੀ ਗਤੀਵਿਧੀਆਂ ਵਿੱਚ ਸ਼ਾਮਲ ਸਨ। ਇਹਨਾਂ ਚਾਰ ਦੋਸ਼ੀਆਂ ਵਿੱਚੋਂ ਤਿੰਨ ਨੂੰ ਪਹਿਲਾਂ ਹੀ ਅਰੈਸਟ ਕਰ ਲਿਆ ਗਿਆ ਸੀ ਤੇ ਚੌਥਾ ਦੋਸ਼ੀ ਗੁਰਪ੍ਰੀਤ ਗੋਪੀ, ਜੋ ਕਿ ਮਾਲੀ ਚੱਪੜ ਵਿੱਚ ਝਿੜੀ ਦੀ ਪਿੰਡ ਵਿੱਚ ਘੁੰਮ ਰਿਹਾ ਸੀ, ਉਸ ਦਾ ਪਿੱਛਾ ਕਰਨ ਤੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਹ ਨਾ ਰੁਕਿਆ ਅਤੇ ਉਸ ਨੇ ਪੁਲਿਸ ਪਾਰਟੀ ਤੇ ਫਾਇਰ ਕਰ ਦਿੱਤਾ। ਲਗਭਗ ਪੰਜ ਤੋਂ ਛੇ ਰਾਊਂਡ ਫਾਇਰਿੰਗ ਹੋਈ ਤੇ ਪੁਲਿਸ ਪਾਰਟੀ ਵੱਲੋਂ ਉਸ ਦੀ ਖੱਬੀ ਲੱਤ ਤੇ ਗੋਲੀ ਮਾਰ ਕੇ ਉਸ ਨੂੰ ਜ਼ਖਮੀ ਕਰਕੇ ਅਰੈਸਟ ਕਰ ਲਿਆ ਗਿਆ। ਕਾਬੂ ਕੀਤੇ ਗਏ ਦੋਸ਼ੀ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਸਨ ਤੇ ਇਸ ਕੋਲੋਂ ਬੱਤੀ ਬੋਰ ਦਾ ਹਥਿਆਰ ਬਰਾਮਦ ਹੋਇਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮੁਨੀਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅ, ਮਾਨਯੋਗ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਐਸਐਸਪੀ ਮੋਹਾਲੀ, ਉਹਨਾਂ ਦੀ ਲੀਡਰਸ਼ਿਪ ਅੰਦਰ ਮੋਹਾਲੀ ਪੁਲਿਸ ਲਗਾਤਾਰ ਜਿਹੜੀ anti social elements, organised crime ਤੇ ਐਂਟੀ ਨੈਸ਼ਨਲ ਐਲੀਮੈਂਟਸ ਤੇ ਲਗਾਤਾਰ ਵਧੀਆ ਕੰਮ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਇੱਕ ਟੈਰਰ ਕਮ ਜਿਹੜਾ ਐਕਸਟੋਰਸ਼ਨ ਮੋਡਿਊਲ ਹੈ, ਉਹਨੂੰ ਬਸਟ ਕੀਤਾ।
ਹੂੰ
ਇਸ ਅ, ਜਿਹੜਾ ਇਹ ਮਾਮਲਾ ਹੈ, ਦਸ ਤਰੀਕ ਨੂੰ ਐਰੋ ਸਿਟੀ ਥਾਣੇ ਦੇ ਏਰੀਏ ਦੇ ਵਿੱਚ ਇੱਕ ਦੁਪਹਿਰੇ ਇੱਕ ਵਿਅਕਤੀ ਦੇ ਘਰ ਦਫ਼ਤਰ ਦੇ ਬਾਹਰ ਜਿਹੜੀ ਹੈ ਦੋ ਵਿਅਕਤੀਆਂ ਵੱਲੋਂ, ਨਾਮਾਲੂਮ ਵਿਅਕਤੀਆਂ ਵੱਲੋਂ ਆ ਕੇ ਫਾਇਰਿੰਗ ਕੀਤੀ ਗਈ ਸੀ।
ਜੀ
ਫਾਇਰਿੰਗ ਕਰਨ ਤੋਂ ਪਹਿਲਾਂ ਤੇ ਇਮੀਡੀਏਟਲੀ ਬਾਅਦ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵਿਅਕਤੀਆਂ ਵੱਲੋਂ ਫੋਰਨ ਨੰਬਰਾਂ ਤੋਂ ਤੋਂ ਜਿਹੜੀ ਹੈ ਫਿਰੌਤੀ ਮੰਗੀ ਗਈ ਸੀ।
ਹੂੰ
ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖ-ਵੱਖ ਟੀਮਾਂ ਸੀਨੀਅਰ ਅਫਸਰਾਂ ਦੇ ਅੰਡਰ ਬਣਾਈਆਂ ਗਈਆਂ ਸੀਗੀਆਂ। ਇਸੇ ਸਾਡੀਆਂ ਟੀਮਾਂ ਨੂੰ ਜਿਹੜੀ ਕੱਲ੍ਹ ਇੱਕ ਚੰਗੀ ਸਫਲਤਾ ਮਿਲੀ, ਜਦੋਂ ਅਸੀਂ ਇਹ ਕੇਸ ਨੂੰ ਟਰੇਸ ਕਰਕੇ ਚਾਰ ਵਿਅਕਤੀ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ ਤਿੰਨ ਵਿਅਕਤੀ ਅਸੀਂ ਅੱਜ ਸਵੇਰ ਤੱਕ ਕਾਬੂ ਕਰ ਲਏ ਸੀ। ਜਿਹੜਾ ਚੌਥਾ ਵਿਅਕਤੀ ਹੈਗਾ ਗੁਰਪ੍ਰੀਤ ਸਿੰਘ ਗੋਪੀ, ਇਹ ਅਸੀਂ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਕਿ ਇਹ ਇਸ ਏਰੀਏ ਦੇ ਵਿੱਚ ਘੁੰਮ ਰਿਹਾ। ਜਦੋਂ ਸੀਆਈਏ ਪਾਰਟੀ ਨੇ ਇਹਨੂੰ ਘੇਰ ਕੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹ ਇਹਦਾ ਬਾਈਕ ਸਲਿੱਪ ਹੋ ਗਿਆ ਤੇ ਭੱਜਣ ਲੱਗਿਆ ਖੇਤਾਂ ਕੰਨੀ ਨੂੰ। ਭੱਜਦੇ ਹੋਏ ਇਹਨੇ ਸਾਡੀ ਜਿਹੜੀ ਸੀਆਈਏ ਪਾਰਟੀ ਹੈ ਉਹਨਾਂ ਦੇ ਜਾਨਲੇਵਾ ਹਮਲਾ ਕੀਤਾ, ਉਹਨਾਂ ਤੇ ਫਾਇਰਿੰਗ ਕੀਤੀ।
ਹੂੰ
ਉਹਦੇ ਵਿੱਚੋਂ ਜਿਹੜੇ ਦੋ ਫਾਇਰ ਆ ਸਾਡੇ ਸੀਆਈਏ ਦੇ ਜਿਹੜਾ ਅਫੀਸ਼ੀਅਲ ਵਹੀਕਲ ਆ ਉਹਦੇ ਵਿੱਚ ਲੱਗੇ ਨੇ।
ਹੂੰ
ਤੇ ਉਸ ਤੋਂ ਬਾਅਦ ਸਾਡੇ ਇੰਚਾਰਜ ਸੀਆਈਏ ਤਿੰਨ ਦੀ ਟੀਮ ਨੇ ਬੜੀ ਬਹਾਦਰੀ ਦਿਖਾਉਂਦੇ ਹੋਏ ਪਹਿਲਾਂ ਉਹਨੂੰ ਸਰੈਂਡਰ ਕਰਨ ਲਈ ਕਿਹਾ ਤੇ ਦੋ ਹਵਾਈ ਫਾਇਰ ਕੀਤੇ, ਬਟ ਜਦੋਂ ਨਹੀਂ ਮੰਨਿਆ ਤਾਂ ਫਿਰ ਉਹਨੂੰ ਮਤਲਬ ਆਪਣੀ ਤੇ ਜਿਹੜੀ ਆਪਣੀ ਟੀਮ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਉਹਦੇ ਕ੍ਰਾਸ ਫਾਇਰ ਦੇ ਵਿੱਚ ਜਿਹੜਾ ਦੋਸ਼ੀ ਹੈ ਗੋਪੀ, ਉਹਦੀ ਜਿਹੜੀ ਖੱਬੀ ਲੱਤ ਦੇ ਵਿੱਚ ਇੱਕ ਫਾਇਰ ਆਰਮ ਇੰਜਰੀ ਹੋਈ ਹੈ।
ਹੂੰ ਹੂੰ
ਅਸੀਂ ਉਹਨੂੰ ਤੁਰੰਤ ਜਿਹੜਾ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ।
ਸਰ, ਇਹਦੀ ਇਹਦੀ ਬੈਕਗ੍ਰਾਉਂਡ ਕੀ ਹੈ? ਇਹ ਅ, ਜਿਹੜਾ ਪੂਰਾ ਐਕਸਟੋਰਸ਼ਨ ਗੈਂਗ ਹੈਗਾ, ਇਹ ਇਹ ਅ, ਕਿੰਨੀਆਂ ਵਾਰਦਾਤਾਂ ਦੇ ਵਿੱਚ ਇਨਵੋਲਵ ਸੀਗਾ? ਇਹਦੇ ਬਾਰੇ ਕੋਈ ਜਾਣਕਾਰੀ ਗੋਪੀ ਦੇ ਬਾਰੇ ਜਾਂ ਜਿਹੜੇ ਅਰੈਸਟ ਕੀਤੇ ਗਏ ਹੋਰ ਇਹਦੇ ਤਿੰਨ ਸਾਥੀ ਨੇ?
ਦੇਖੋ, ਜਿਹੜਾ ਗੋਪੀ ਹੈ ਇਹਦੇ ਤੇ ਇਸ ਤੋਂ ਪਹਿਲਾਂ ਜਿਹੜੇ ਹੁਣ ਸਾ- ਸਾਨੂੰ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਤੇ ਚਾਰ ਮੁਕੱਦਮੇ ਦਰਜ ਹੈ।
ਹੂੰ।
ਜਿਹੜੇ ਬਾਕੀ ਵੀ ਇਹਦੇ ਤਿੰਨ ਸਾਥੀ ਹਨ, ਤਿੰਨਾਂ ਤੇ ਹੀ ਜਿਹੜੀ ਪਹਿਲਾਂ ਅਪਰਾਧਿਕ ਮੁਕੱਦਮੇ ਦਰਜ ਨੇ। ਬਾਕੀ ਇਹਨਾਂ ਦੇ ਇਹਨਾਂ ਨੇ ਕਿਸ ਕਿਸ ਤੋਂ ਹੋਰ ਐਕਸਟੋਰਸ਼ਨ ਕੀਤੀ ਹੈ, ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਠੀਕ ਹੈ ਸਰ, ਤਾਂ ਅ,